ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਟੌਪਿਕ ਦੇ ਅੰਦਰ ਮੈਂ ਸਰੋਵਰਾਂ ਦੇ ਸੰਬੰਧ ਵਿੱਚ ਕੁਝ ਗੱਲਾਂ ਬਾਤਾਂ ਆਪਣੇ ਸੱਜਣਾ ਮਿੱਤਰਾਂ, ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ। ਨੰਬਰ ਇੱਕ ਦੇ ਉੱਤੇ ਸਰੋਵਰ ਬਣਾਉਣ ਦੀ ਲੋੜ ਕਿਉਂ ਪਈ? ਉਹਦੀ ਲੋੜ ਇਹ ਸੀ ਵੀ ਪਾਣੀ ਦੀ ਕਮੀ ਨੂੰ ਲੈ ਕੇ ਬੌਲੀਆਂ ਬਣੀਆਂ, ਖੂਹ ਬਣੇ, ਰਾਹਾਂ ਦੇ ਉੱਤੇ ਨਲਕੇ ਲੱਗਦੇ ਹੁੰਦੇ ਸਨ ਜਾਂ ਉਸ ਤੋਂ ਬਾਅਦ ਖੂਹ ਰਾਹਾਂ ਦੇ ਉੱਤੇ ਅਕਸਰ ਆਪ ਪੁਰਾਣੇ ਸਮੇਂ ਦੇ ਅੰਦਰ ਵੇਖ ਸਕਦੇ ਸੀ, ਉਹ ਖੂਹ ਹੁੰਦੇ ਸਨ ਜਿਹੜੇ ਬਹੁਤ ਥਾਈਂ ਪੂਰੇ ਗਏ, ਕਿਧਰੇ ਕਿਧਰੇ ਨਿਸ਼ਾਨੀ ਵਜੋਂ ਅੱਜ ਵੀ ਮਿਲ ਜਾਂਦੇ ਨੇ। ਉਹਨਾਂ ਦਾ ਕਾਰਨ ਇਹ ਹੁੰਦਾ ਸੀ ਵੀ ਪੁਰਾਣੇ ਸਮੇਂ ਦੇ ਅੰਦਰ ਅੱਜ ਵਰਗੇ ਆਮ ਪਾਣੀ ਦੇ ਸਾਧਨ ਨਹੀਂ ਸਨ। ਪਾਣੀ ਦੀ ਕਮੀ ਨੂੰ ਲੈ ਕੇ ਪਾਣੀ ਵਰਤੋਂ ਵਿੱਚ ਕਿਵੇਂ ਲਿਆਂਦਾ ਜਾ ਸਕੇ, ਖੂਹ ਬਣ ਗਏ, ਬੌਲੀਆਂ ਬਣ ਗਈਆਂ ਜਾਂ ਫਿਰ ਸਰੋਵਰ ਬਣ ਗਏ। ਦੂਜਾ ਕੰਮ, ਦੂਜੀ ਗੱਲ, ਜਦੋਂ ਬਹੁਤ ਸਾਰੇ ਲੋਕ ਪਾਤਸ਼ਾਹ ਦੇ ਕੋਲ ਆਉਂਦੇ ਸਨ, ਗੁਰੂ ਸਾਹਿਬਾਨ ਜੀ ਦੇ ਕੋਲ ਆਉਂਦੇ ਸਨ, ਤੇ ਉਹ ਇੱਕ ਬੜਾ ਵੱਡਾ ਨੁਕਤਾ ਸੀ ਕਿ ਕੋਈ ਆ ਰਿਹਾ, ਕਿਸੇ ਜਾਤ ਦੇ ਨਾਲ ਸੰਬੰਧਿਤ ਆ ਰਿਹਾ, ਧਰਮ ਦੇ ਨਾਲ ਸੰਬੰਧਿਤ ਆ ਰਿਹਾ। ਇੱਕ ਹੀ ਸਰੋਵਰ ਦੇ ਅੰਦਰ ਜਦੋਂ ਇਕੱਠੇ ਇਸ਼ਨਾਨ ਕਰਦੇ ਨੇ, ਸਰੋਵਰ ਵੀ ਉਦੋਂ ਤੇ ਕੱਚੇ ਹੀ ਹੁੰਦੇ ਸਨ ਜਾਂ ਨਿੱਕੀਆਂ ਇੱਟਾਂ ਦੇ ਨਾਲ ਕਿਧਰੇ ਟਾਵਾਂ ਟੱਲਾ ਥਾਂ ਦੇ ਉੱਤੇ ਪੱਕੇ ਕਰ ਲਏ। ਉਹ ਜਦੋਂ ਇਸ਼ਨਾਨ ਕਰਦੇ ਸਨ ਤੇ ਅੰਦਰ ਦੇ ਵਿਤਕਰੇ ਉਹਨਾਂ ਦੇ ਚਲੇ ਜਾਂਦੇ ਸਨ। ਮੇਰੇ ਨਾਲ ਬਹਿ ਕੇ ਕੌਣ ਇਸ਼ਨਾਨ ਕਰ ਰਿਹਾ ਹੈ, ਮੇਰੇ ਦੂਜੇ ਪਾਸੇ ਕੌਣ ਹੈ, ਸੱਜੇ ਪਾਸੇ ਕੌਣ ਹੈ, ਖੱਬੇ ਪਾਸੇ ਕੌਣ ਹੈ। ਇਹ ਜਿਹੜਾ ਵਿਤਕਰਾ ਸੀ ਨਾ, ਭੇਦਭਾਵ ਸੀ, ਇਹਨੂੰ ਖਤਮ ਕਰਨ ਵਾਸਤੇ ਪਰ ਅਸੀਂ ਸਰੋਵਰਾਂ ਨੂੰ ਕੋਈ ਹੋਰ ਰੂਪ ਦੇ ਦਿੱਤਾ। ਖੈਰ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਦਰਬਾਰ ਸਾਹਿਬ ਵਾਲੇ ਸਰੋਵਰ ਸਰੋਵਰ ਦੇ ਇੱਕ ਕੰਢੇ ਦੇ ਉੱਤੇ ਦੁੱਖ ਭੰਜਨੀ ਬੇਰੀ ਹੈ। ਮੈਂ ਇੱਕ ਵੀਡੀਓ ਪਹਿਲਾਂ ਪਾ ਚੁੱਕਾ ਦੁੱਖ ਭੰਜਨੀ ਬੇਰੀ ਦੇ ਸੰਬੰਧ ਵਿੱਚ। ਉਹ ਸਰੋਵਰ ਦੇ ਸੰਬੰਧ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇੱਥੇ ਰਜਨੀ ਆਈ ਤੇ ਰਜਨੀ ਠੀਕ ਹੋ ਗਈ। ਮੈਂ ਰਜਨੀ ਵਾਲੀ ਵੀਡੀਓ ਇੱਕ ਵੱਖਰੇ ਢੰਗ ਨਾਲ ਬਣਾਵਾਂਗਾ, ਰਜਨੀ ਦੇ ਸੰਬੰਧ ਵਿੱਚ ਹੀ ਬਣਾਵਾਂਗਾ, ਜਿਹਦੇ ਵਿੱਚ ਹੋਰ ਸੱਜੇ ਖੱਬੇ ਦਾ ਕੋਈ ਮਟੀਰੀਅਲ ਨਹੀਂ ਹੋਏਗਾ। ਪਰ ਕੇਵਲ ਇੰਨੀ ਗੱਲ ਵੀ ਜੇ ਉਸ ਵਕਤ ਬੀਬੀ ਰਜਨੀ ਉੱਥੇ ਆਣ ਕੇ ਠੀਕ ਹੋ ਸਕਦੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਵੀ ਉਸ ਵਕਤ ਗੁਰੂ ਦੀ ਤਾਕਤ ਵਰਤਦੀ ਸੀ ਤੇ ਅੱਜ ਉਹ ਤਾਕਤ ਮੱਧਮ ਪੈ ਗਈ ਜਾਂ ਤਾਕਤ ਵਰਤਣੀ ਖਤਮ ਹੋ ਗਈ? ਅੱਜ ਵੀ ਹਜ਼ਾਰਾਂ ਰਜਨੀਆਂ ਦੇ ਪਿੰਗਲੇ ਨੇ ਤੇ ਫਿਰ ਉਹਨਾਂ ਰਜਨੀਆਂ ਦੇ ਪਿੰਗਲੇ ਅੱਜ ਠੀਕ ਕਿਉਂ ਨਹੀਂ ਹੋ ਰਹੇ? ਫਿਰ ਤੁਸੀਂ ਪਤਾ ਨਹੀਂ ਕਿਹੋ ਜਿਹੇ ਕਮੈਂਟ ਕਰਨੇ ਨੇ, ਕੀ ਮੇਰੇ ਬਾਰੇ ਸੋਚੋਗੇ ਕੀ ਨਹੀਂ, ਪਰ ਮੈਂ ਇੱਕ ਗੱਲ ਕਹਿ ਦਿੰਦਾ ਵੀ ਅਸੀਂ ਆਸਤਿਕ ਹਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਆਸਥਾ ਰੱਖਣ ਵਾਲੇ ਆਸਤਿਕ ਹਾਂ। ਅਸੀਂ ਸੱਜੇ ਖੱਬੇ ਕੂੜ ਕਬਾੜ ਦੇ ਆਸਤਿਕ ਨਹੀਂ ਹਾਂ। ਖੈਰ, ਗੱਲ ਮੈਂ ਕਰ ਰਿਹਾ ਸਾਂ ਵੀ ਅੱਜ ਜਿੱਥੇ ਬੀਬੀ ਰਜਨੀ ਠੀਕ ਹੋਈ, ਉੱਥੇ ਹੀ ਨਾਲ ਪਿੰਗਲਵਾੜਾ ਤੁਹਾਨੂੰ ਨਜ਼ਰ ਆ ਰਿਹਾ। ਫਿਰ ਉਹ ਪਿੰਗਲਵਾੜਾ ਤੁਸੀਂ ਬੰਨ ਕਿਉਂ ਦਿੱਤਾ? ਤੇ ਪਿੰਗਲਵਾੜੇ ਦੀ ਫਿਰ ਪ੍ਰੋੜਤਾ ਵੀ ਕਿਉਂ ਕਰਦੇ ਹੋ? ਤੇ ਪਿੰਗਲਵਾੜੇ ਦੀ ਲੋਕ ਹੈਲਪ ਵੀ ਕਰਦੇ ਨੇ, ਕਿਉਂ ਕਰਦੇ ਨੇ? ਫਿਰ ਤੁਸੀਂ ਪਿੰਗਲਵਾੜੇ ਵਾਲਿਆਂ ਨੂੰ ਜਾ ਕੇ ਕਹਿੰਦੇ ਕਿਉਂ ਨਹੀਂ ਵੀ ਪਿੰਗਲਵਾੜੇ ਦੇ ਕੋਹੜੀ ਲਿਆਓ ਤੇ ਇੱਥੇ ਇਸ਼ਨਾਨ ਕਰਾਓ ਤੇ ਸਾਡਾ ਦਾਅਵਾ ਹੈ, ਸਾਡੀ ਗਰੰਟੀ ਹੈ, ਇੰਨੇ ਦਿਨਾਂ ਦੇ ਅੰਦਰ ਅੰਦਰ ਕੋਹੜ ਠੀਕ ਹੋ ਜਾਏਗਾ? ਫਿਰ ਇਦਾਂ ਕਿਉਂ ਨਹੀਂ ਕਹਿੰਦੇ? ਇੱਕ ਪਾਸੇ ਪਿੰਗਲਵਾੜੇ ਨੂੰ ਦਾਨ ਦੇਈ ਜਾਂਦੇ ਹੋ, ਪਿੰਗਲਵਾੜੇ ਦੀ ਮਦਦ ਕਰੀ ਜਾਂਦੇ ਹੋ, ਦੂਜੇ ਪਾਸੇ ਮੰਨੀ ਜਾਂਦੇ ਹੋ ਵੀ ਉੱਥੇ ਰਜਨੀ ਵੀ ਠੀਕ ਹੋਈ। ਚਲੋ ਮੈਂ ਇਸ ਗੱਲ ਦੇ ਉੱਤੇ ਤਰਕ ਨਹੀਂ ਕਰਦਾ, ਮੈਂ ਖੰਡਨ ਨਹੀਂ ਕਰਦਾ, ਮੈਂ ਦਲੀਲ ਨਾਲ ਤੁਹਾਡੇ ਸਾਹਮਣੇ ਗੱਲ ਰੱਖ ਰਿਹਾ। ਉਸ ਦਲੀਲ ਨੂੰ ਖੰਡਨ ਕਰਨ ਦਾ ਤੁਸੀਂ ਯਤਨ ਕਰਿਓ ਵੀ ਗੱਲ ਠੀਕ ਹੈ ਜਾਂ ਨਹੀਂ। ਮੈਂ ਤੇ ਗੁਰੂ ਬਾਣੀ ਦੇ ਹੱਕ ਵਿੱਚ ਗੱਲ ਕਰਨੀ ਚਾਹੁੰਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਵਿੱਚ। ਚਲੋ ਮੈਂ ਇਹ ਗੱਲ ਕਹਿਣਾ ਵੀ ਆਮ ਸੁਣਨ ਵਿੱਚ ਕਿਧਰੇ ਛੇ ਮਹੀਨੇ ਸਾਲ ਬਾਅਦ ਇਹ ਖਬਰ ਆ ਜਾਂਦੀ ਹੈ ਵੀ ਫਲਾਣੇ ਇਲਾਕੇ ਦੇ ਵਿੱਚੋਂ ਇੱਕ ਗੈਰ ਸਿੱਖ ਕੁੜੀ ਆਈ ਜਾਂ ਸਿੱਖ ਕੁੜੀ ਆਈ ਤੇ ਉਹ ਇੰਨੇ ਸਮੇਂ ਤੋਂ ਅੰਨ੍ਹੀ ਸੀ, ਉਹਦੇ ਕੋਲ ਅੱਖਾਂ ਨਹੀਂ ਸਨ, ਉਹਨੇ ਉੱਥੇ ਆਣ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਦਿਆਂ ਕਰਦਿਆਂ ਉਹਨੂੰ ਕੁਝ ਫੀਲ ਹੋਇਆ, ਉਹਨੇ ਵੇਖਿਆ, ਉਹਨੂੰ ਝੌਲੇ ਪਏ, ਧੁੰਦਲਾ ਦਿਸਿਆ ਤੇ ਵਹਿੰਦਿਆਂ ਵਹਿੰਦਿਆਂ ਉਹਨੂੰ ਸਾਫ਼ ਦਿਸਣਾ ਸ਼ੁਰੂ ਹੋ ਗਿਆ। ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਹੋ ਗਈ। ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਦੇ ਉੱਤੇ ਸ਼ੰਕਾ ਨਹੀਂ ਹੈ। ਕਰੋੜ ਕਰੋੜ ਵਾਰ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਨਮਸਕਾਰ, ਕਰੋੜ ਕਰੋੜ ਵਾਰ ਗੁਰੂ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ। ਪਰ ਮੈਂ ਇਹ ਗੱਲ ਕਹਿਣਾ ਵੀ ਗੁਰੂ ਰਾਮਦਾਸ ਪਾਤਸ਼ਾਹ ਦੀ ਅਜ਼ਮਤ ਨੂੰ ਤੁਸੀਂ ਘਟਾਉਣ ਦਾ ਯਤਨ ਕਰ ਰਹੇ ਹੋ। ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਦੋਗਲਾ ਬਣਾਉਣ ਦਾ ਯਤਨ ਕਰ ਰਹੇ ਹੋ ਵੀ ਇੱਕ ਦੇ ਨਾਲ ਗੁਰੂ ਇਦਾਂ ਕਰਦਾ ਹੈ ਤੇ ਦੂਜੇ ਦੇ ਨਾਲ ਇਦਾਂ ਕਰਦਾ ਹੈ। ਜੇ ਤੇ ਗੁਰੂ ਕਰਨ ਸਿੱਧਾ, ਫਿਰ ਤੇ ਤੁਸੀਂ ਕਹਿ ਸਕਦੇ ਹੋ ਵੀ ਕਿਸੇ ਤੇ ਰਹਿਮਤ ਹੋ ਗਈ, ਕਿਸੇ ਤੇ ਨਾ ਹੋ ਗਈ। ਪਰ ਤੁਸੀਂ ਗੁਰੂ ਦੀ ਗੱਲ ਬਾਅਦ ਵਿੱਚ ਕਰਦੇ ਹੋ, ਤੁਸੀਂ ਕਹਿੰਦੇ ਹੋ ਸਰੋਵਰ ਦੀ ਮਹਾਨਤਾ ਹੈ। ਤੁਸੀਂ ਸਰੋਵਰ ਦੇ ਉੱਤੇ ਆਣ ਕੇ ਲੋਕਾਂ ਨੂੰ ਜਿਹੜਾ ਇਕੱਠਾ ਕਰਦੇ ਹੋ, ਮੈਂ ਉਹਦੀ ਗੱਲ ਕਰ ਰਿਹਾ। ਜਿਹੜੀਆਂ ਦਵਾਈਆਂ ਬਣੀਆਂ ਮੈਡੀਕਲ ਦੇ ਅੰਦਰ, ਐਲੋਪੈਥੀ ਦੇ ਅੰਦਰ, ਉਹ ਦਵਾਈ ਪਾਪੀ ਖਾਂਦਾ ਹੈ ਤਾਂ ਆਰਾਮ ਆਉਂਦਾ ਹੈ, ਪੁੰਨੀ ਖਾਂਦਾ ਹੈ ਤਾਂ ਆਰਾਮ ਆਉਂਦਾ ਹੈ। ਇੱਕ ਸਾਧੂ ਵੀ ਉਹ ਦਵਾਈ ਖਾਂਦਾ ਹੈ, ਇੱਕ ਅਪਰਾਧੀ ਵੀ ਉਹ ਦਵਾਈ ਖਾਂਦਾ ਹੈ, ਇੱਕ ਭਲਾ ਵੀ ਉਹ ਦਵਾਈ ਖਾਂਦਾ ਹੈ, ਇੱਕ ਬੁਰਾ ਵੀ ਉਹ ਦਵਾਈ ਖਾਂਦਾ ਹੈ। ਕਿਸੇ ਦਾ ਪੇਟ ਦਰਦ ਹੁੰਦਾ ਹੈ, ਉਹਨੇ ਦਵਾਈ ਖਾ ਲਈ, ਗੋਲੀ ਖਾ ਲਈ, ਆਰਾਮ ਮਿਲ ਗਿਆ। ਅਗਰ ਸਰੋਵਰ ਦੇ ਅੰਦਰ ਮਹਾਨਤਾ ਹੈ ਤੇ ਫਿਰ ਇਹ ਵਿਤਕਰਾ ਕਿਉਂ ਵੀ ਇੱਕ ਦਾ ਮਸਲਾ ਹੱਲ ਹੋ ਜਾਂਦਾ, ਇੱਕ ਦਾ ਨਹੀਂ ਹੁੰਦਾ? ਕਿਉਂਕਿ ਤੁਸੀਂ ਗੁਰੂ ਰਾਮਦਾਸ ਜੀ ਨੂੰ ਤੇ ਪਾਸੇ ਕਰ ਦਿੱਤਾ ਨਾ। ਇਹ ਤੇ ਕਹਿ ਨਹੀਂ ਰਹੇ ਵੀ ਬਾਣੀ ਦੇ ਅਨੁਸਾਰ ਚੱਲੋ ਤੇ ਬਾਣੀ ਦੀ ਕਿਰਪਾ ਦੇ ਨਾਲ ਆ ਮਸਲਾ ਹੱਲ ਹੋਏਗਾ, ਨਹੀਂ ਹੋਏਗਾ, ਜੀਵਨ ਜਿਉਣ ਦਾ ਢੰਗ ਮਿਲੇਗਾ, ਨਹੀਂ ਮਿਲੇਗਾ। ਤੁਸੀਂ ਸਰੋਵਰ ਦੀ ਗੱਲ ਕਰ ਰਹੇ ਹੋ ਤੇ ਮੈਂ ਵੀ ਸਰੋਵਰ ਦੇ ਉੱਤੇ ਤੁਹਾਨੂੰ ਕੇਂਦਰਿਤ ਕਰਨਾ ਚਾਹੁੰਦਾ, ਸਿਰਫ ਸਰੋਵਰ ਦੇ ਉੱਤੇ। ਗੁਰੂ ਰਾਮਦਾਸ ਜੀ ਨੂੰ ਪਾਸੇ ਕਰ ਦਈਏ ਘੜੀ ਦੀ ਘੜੀ।
ਜੇ ਸਰੋਵਰ ਦੇ ਅੰਦਰ ਇੰਨੀ ਮਹਾਨਤਾ ਹੈ, ਮੈਂ ਫੇਰ ਕਹਿਣਾ ਗੁਰੂ ਰਾਮਦਾਸ ਜੀ ਨੂੰ ਇੱਕ ਇੱਕ ਵਾਰ ਨਹੀਂ ਕਰੋੜਾਂ ਕਰੋੜਾਂ ਵਾਰ ਨਮਸਕਾਰ। ਪਰ ਜੇ ਸਰੋਵਰ ਦੇ ਪਾਣੀ ਦੇ ਅੰਦਰ ਇੰਨੀ ਮਹਾਨਤਾ ਹੈ ਤੇ ਮੈਂ ਇੱਕ ਗੱਲ ਕਹਿਣਾ ਵੀ ਭਾਈ ਗੋਪਾਲ ਸਿੰਘ ਜੀ ਬੜੇ ਮਹਾਨ ਕੀਰਤਨੀਏ ਹੋ ਗੁਜ਼ਰੇ ਨੇ। ਉਹ ਬਲਾਈਂਡ ਸਨ, ਸੂਰਮੇ ਸਨ, ਅੱਖਾਂ ਤੋਂ ਦਿਸਦਾ ਨਹੀਂ ਸੀ। ਉਹਨਾਂ ਦੇ ਗਾਏ ਹੋਏ ਸ਼ਬਦਾਂ ਦੀ ਗੂੰਜ ਅੱਜ ਵੀ ਸਾਡੇ ਕੰਨਾਂ ਦੇ ਅੰਦਰ ਗੂੰਜਦੀ ਹੈ। ਅੱਜ ਵੀ ਬੜਿਆਂ ਥਾਵਾਂ ਦੇ ਉੱਤੇ ਉਹਨਾਂ ਦੇ ਸ਼ਬਦ ਲਾਏ ਜਾਂਦੇ ਨੇ, ਭਾਵੇਂ ਉਹ ਤਵਿਆਂ ਵਾਲੇ ਸ਼ਬਦ ਸਨ, ਪਰ ਅੱਜ ਵੀ ਬਹੁਤ ਥਾਵਾਂ ਦੇ ਉੱਤੇ ਉਹਨਾਂ ਦੇ ਸ਼ਬਦ ਗੂੰਜਦੇ ਨੇ। ਉਹਨਾਂ ਨੇ ਕੀਰਤਨ ਕੀਤਾ, ਪਰ ਸਾਰੀ ਉਮਰ ਬਲਾਈਂਡ ਹੀ ਰਹੇ। ਉਹ ਸਰੋਵਰ ਦੇ ਅੰਦਰ ਨਾ ਨਹਾਤੇ ਹੋਣਗੇ, ਉਹਨਾਂ ਨੇ ਸਰੋਵਰ ਦੇ ਅੰਦਰ ਇਸ਼ਨਾਨ ਨਾ ਕੀਤਾ ਹੋਏਗਾ, ਪਰ ਉਹਨਾਂ ਨੂੰ ਤੇ ਅੱਖਾਂ ਨਹੀਂ ਮਿਲੀਆਂ। ਕੀਰਤਨੀਏ ਨੇ, ਗੁਰੂ ਦੀ ਸੇਵਾ ਕਰਨ ਵਾਲੇ ਨੇ, ਕਮਾਲ ਦੀ ਗੱਲ ਹੈ, ਗੁਰੂ ਗੁਰੂ ਦਾ ਉਹਦੇ ਨਾਲ ਵਿਤਕਰਾ ਹੋ ਸਕਦਾ ਜਿਹੜਾ ਦਿਨ ਰਾਤ ਲੋਕਾਂ ਦੀ ਸੇਵਾ ਕਰਦਾ ਹੈ ਤੇ ਕੀਰਤਨ ਦੇ ਰਾਹੀਂ ਕਰਦਾ। ਇਸ ਤੋਂ ਅੱਗੇ ਚੱਲਦੇ ਹਾਂ। ਹਜ਼ੂਰੀ ਜਥਾ ਸਤਿਕਾਰਯੋਗ ਭਾਈ ਗੁਰਮੇਜ ਸਿੰਘ ਜੀ ਬੜੇ ਮਹਾਨ ਕੀਰਤਨੀਏ ਨੇ, ਬਾ ਕਮਾਲ ਕੀਰਤਨੀਏ ਨੇ, ਗੁਣੀ ਕੀਰਤਨੀਏ ਨੇ, ਬਜ਼ੁਰਗ ਕੀਰਤਨੀਏ ਨੇ। ਤੇ ਭਾਈ ਗੁਰਮੇਜ ਸਿੰਘ ਜੀ ਵੀ ਬਲਾਈਂਡ ਨੇ। ਉੱਥੇ ਹੀ ਦਰਬਾਰ ਸਾਹਿਬ ਦੇ ਅੰਦਰ ਉਹ ਬਹੁਤ ਲੰਮਾ ਸਮਾਂ ਸੇਵਾ ਕਰਦੇ ਨੇ, ਸੇਵਾ ਕਰਦੇ ਰਹੇ। ਉਹਨਾਂ ਨੇ ਸਰੋਵਰ ਦੇ ਅੰਦਰ ਕਦੇ ਇਸ਼ਨਾਨ ਨਹੀਂ ਕੀਤਾ। ਜਾਂ ਕੀ ਕਹਿੰਦੇ ਹੋ ਵੀ ਉਹਨਾਂ ਦੀ ਸ਼ਰਧਾ ਦੇ ਅੰਦਰ ਕਮੀ ਹੋਏਗੀ, ਜਾਂ ਕੀ ਕਹਿੰਦੇ ਹੋ ਵੀ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਉਹਨਾਂ ਦੇ ਉੱਤੇ ਨਹੀਂ ਹੋਏਗੀ? ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਦਾ ਤੇ ਸਭ ਤੋਂ ਵੱਡਾ ਪ੍ਰਤੀਕ ਹੈ ਭਾਈ ਗੁਰਮੇਜ ਸਿੰਘ, ਸਭ ਤੋਂ ਵੱਡੀ ਨਿਸ਼ਾਨੀ ਹੈ ਗੁਰੂ ਰਾਮਦਾਸ ਦੀ ਭਾਈ ਗੁਰਮੇਜ ਸਿੰਘ, ਜਿਨ੍ਹਾਂ ਨੇ ਬਲਾਈਂਡ ਹੁੰਦਿਆਂ ਹੋਇਆਂ, ਸੂਰਮੇ ਹੁੰਦਿਆਂ ਹੋਇਆਂ, ਅੱਖਾਂ ਤੋਂ ਮਨਾਖੇ ਹੁੰਦਿਆਂ ਹੋਇਆਂ ਬਰੇਲ ਭਾਸ਼ਾ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਤਿਆਰ ਕਰ ਦਿੱਤਾ। ਬਰੇਲ ਭਾਸ਼ਾ ਬਾਰੇ ਮੈਂ ਅੱਧਾ ਮਿੰਟ ਲਾ ਕੇ ਗੱਲ ਕਹਿ ਦਿਆਂ। ਇੱਕ ਬਰੇਲ ਲੂਇਸ ਨਾਮ ਦਾ ਬੱਚਾ ਪੈਦਾ ਹੋਇਆ ਔਰ ਉਹ ਪੈਦਾ ਹੋਇਆ ਅਠਾਰਾਂ ਸੌ ਚਾਰ ਦੇ ਅੰਦਰ, ਫਰਾਂਸ ਦੇ ਅੰਦਰ ਪੈਦਾ ਹੋਇਆ। ਪੈਰਿਸ ਦੇ ਨਾਲ ਇੱਕ ਟਾਊਨ ਹੈ, ਵੀਹ ਬਾਈ ਮੀਲ ਦੂਰੀ ਦੇ ਉੱਤੇ ਇੱਕ ਟਾਊਨ ਹੈ, ਉੱਥੇ ਪੈਦਾ ਹੋਇਆ। ਗਿਆਰਾਂ ਸਾਲ ਦੀ ਉਸ ਬੱਚੇ ਦੀ ਬਰੇਲ ਦੀ ਉਮਰ ਸੀ ਜਦੋਂ ਇੱਕ ਐਕਸੀਡੈਂਟ ਦੇ ਅੰਦਰ ਉਹਨਾਂ ਦੀਆਂ ਅੱਖਾਂ ਚਲੀਆਂ ਗਈਆਂ। ਗਿਆਰਾਂ ਸਾਲ ਦੀ ਉਮਰ ਸੀ। ਉਹਨਾਂ ਨੇ ਅਠਾਰਾਂ ਸੌ ਚੌਵੀ ਤੱਕ ਪਹੁੰਚਦਿਆਂ ਪਹੁੰਚਦਿਆਂ, ਅਠਾਰਾਂ ਸੌ ਚਾਰ ਦਾ ਉਹਨਾਂ ਦਾ ਬਰਥ ਹੈ, ਅਠਾਰਾਂ ਸੌ ਪੰਦਰਾਂ ਵਿੱਚ ਐਕਸੀਡੈਂਟ ਹੁੰਦਾ ਹੈ, ਅਠਾਰਾਂ ਸੌ ਚੌਵੀ ਤੱਕ ਪਹੁੰਚਦਿਆਂ ਪਹੁੰਚਦਿਆਂ ਉਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਤਰੇਹਠ ਅੱਖਰਾਂ ਵਾਲੀ ਇੱਕ ਬਰੇਲ ਭਾਸ਼ਾ ਤਿਆਰ ਕਰ ਲਈ। ਉਹਨਾਂ ਦਾ ਨਾਂ ਸੀ ਲੂਇਸ ਬਰੇਲ। ਉਹਨਾਂ ਨੇ ਆਪਣੇ ਨਾਂ ਦੇ ਉੱਤੇ ਉਹ ਭਾਸ਼ਾ ਦਾ ਨਾਂ ਰੱਖ ਲਿਆ। ਤਰੇਹਠ ਅੱਖਰ ਜਿਵੇਂ ਇੱਧਰ ਹੁੰਦੇ ਨਾ ਪੈਂਤੀ ਅੱਖਰ, ਇੰਗਲਿਸ਼ ਦੇ ਛੱਬੀ ਅੱਖਰ, ਇਵੇਂ ਉਹਨਾਂ ਨੇ ਬਰੇਲ ਭਾਸ਼ਾ ਦੀ ਤਰੇਹਠ ਅੱਖਰਾਂ ਵਾਲੀ ਇੱਕ ਭਾਸ਼ਾ ਤਿਆਰ ਕਰ ਲਈ। ਅਠਾਰਾਂ ਸੌ ਉਨੱਤੀ ਦੇ ਅੰਦਰ ਉਹਨਾਂ ਨੇ ਚੰਗੀ ਤਰ੍ਹਾਂ ਉਹ ਭਾਸ਼ਾ ਤਿਆਰ ਕਰਕੇ ਤੇ ਉਹਦੇ ਨਾਲ ਕੋਈ ਲਿਖਣਾ ਵੀ ਸ਼ੁਰੂ ਕਰ ਦਿੱਤਾ। ਅਠਾਰਾਂ ਸੌ ਚੌਂਤੀ ਦੇ ਅੰਦਰ ਉਹਨਾਂ ਨੇ ਬਹੁਤ ਕੁਝ ਲਿਖਿਆ ਤੇ ਸਪੇਨ ਦੀ ਇੱਕ ਪ੍ਰਦਰਸ਼ਨੀ ਦੇ ਅੰਦਰ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਉਹਨਾਂ ਦੀ ਭਾਸ਼ਾ ਦੀਆਂ ਕੁਝ ਕਿਤਾਬਾਂ, ਕੁਝ ਉਹਨਾਂ ਦੀ ਲਿਖਤ ਪ੍ਰਦਰਸ਼ਨੀ ਦੇ ਅੰਦਰ ਪ੍ਰਦਰਸ਼ਿਤ ਕੀਤੀ ਗਈ। ਅਠਾਰਾਂ ਸੌ ਸੈਂਤੀ ਦੇ ਅੰਦਰ ਬਹੁਤ ਚੰਗੇ ਢੰਗ ਦੇ ਨਾਲ ਕੋਈ ਬੁੱਕਾਂ ਛਪੀਆਂ, ਜਿਹੜੀ ਭਾਸ਼ਾ ਅੱਜ ਤੱਕ ਵੀ ਕੰਮ ਕਰਦੀ ਹੈ। ਖੈਰ, ਮੈਂ ਉਸ ਪਾਸੇ ਨਾ ਜਾਵਾਂ, ਇਹ ਤੇ ਗੱਲ ਵਿਚਕਾਰ ਆ ਗਈ। ਬਰੇਲ ਭਾਸ਼ਾ ਦੇ ਅੰਦਰ ਸਤਿਕਾਰਯੋਗ ਭਾਈ ਗੁਰਮੇਜ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਤਿਆਰ ਕੀਤਾ। ਇਹਨੂੰ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਹੀਂ ਸਮਝਦੇ? ਬਲਾਈਂਡ ਹੁੰਦਿਆਂ ਹੋਇਆਂ ਇੰਨੀ ਬਾਣੀ ਯਾਦ ਕੀਤੀ, ਸੁਰ ਤਾਲ ਦੇ ਅੰਦਰ ਚੰਗੇ ਢੰਗ ਦੇ ਨਾਲ ਉਹਨਾਂ ਨੇ ਕੀਰਤਨ ਦੀ ਸੇਵਾ ਨਿਭਾਈ, ਨਿਭਾ ਰਹੇ ਨੇ। ਇਹਨੂੰ ਤੁਸੀਂ ਗੁਰੂ ਰਾਮਦਾਸ ਦੀ ਕਿਰਪਾ ਨਹੀਂ ਸਮਝਦੇ? ਤੇ ਸਰੋਵਰ ਦੇ ਅੰਦਰ ਵੀ ਬੜੀ ਵਾਰੀ ਉਹਨਾਂ ਨੇ ਨਹਾਤਾ ਹੋਏਗਾ, ਇਸ਼ਨਾਨ ਕੀਤਾ ਹੋਏਗਾ, ਪਰ ਉਹਨਾਂ ਨੂੰ ਵੀ ਅੱਖਾਂ ਨਹੀਂ ਮਿਲੀਆਂ। ਚਲੋ ਮੈਂ ਇੱਕ ਗੱਲ ਹੋਰ ਕਰ ਦਿਆਂ। ਬੜੇ ਸਤਿਕਾਰਯੋਗ ਕੀਰਤਨੀਏ ਭਾਈ ਅਮਰੀਕ ਸਿੰਘ ਜੀ, ਜੋ ਉੱਨੀ ਸੌ ਚੁਰਾਸੀ ਦੇ ਸਾਕੇ ਦੇ ਅੰਦਰ ਸ਼ਹੀਦ ਹੋ ਗਏ ਸਨ, ਉਹ ਵੀ ਅੱਖਾਂ ਤੋਂ ਮਨਾਖੇ ਸਨ, ਉਹਨਾਂ ਕੋਲ ਵੀ ਅੱਖਾਂ ਦੀ ਰੋਸ਼ਨੀ ਨਹੀਂ ਸੀ। ਉਹ ਵੀ ਦਰਬਾਰ ਸਾਹਿਬ ਦੇ ਕੀਰਤਨੀਏ ਨੇ, ਉਹ ਵੀ ਕਈ ਵਾਰ ਸਰੋਵਰ ਵਿੱਚ ਇਸ਼ਨਾਨ ਕਰ ਚੁੱਕੇ ਹੋਣਗੇ, ਨਹਾਤੇ ਹੋਣਗੇ, ਪਰ ਉਹਨਾਂ ਨੂੰ ਵੀ ਅੱਖਾਂ ਨਾ ਮਿਲੀਆਂ। ਮੈਂ ਗੱਲ ਇਹ ਕਰ ਰਿਹਾ ਵੀ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨੂੰ ਤੇ ਰੱਖਦੇ ਹੋ ਪਾਸੇ, ਬਾਣੀ ਨੂੰ ਰੱਖਦੇ ਹੋ ਪਾਸੇ, ਬਸ ਸਰੋਵਰ ਦੀ ਮਹਾਨਤਾ ਬਣਾਉਂਦੇ ਹੋ। ਤੇ ਜਿਹੜੀ ਮਹਾਨਤਾ ਬਣਾਉਣ ਲੱਗਿਆਂ ਤੁਹਾਨੂੰ ਇਹ ਸਮਝ ਵੀ ਨਹੀਂ ਪੈਂਦੀ ਵੀ ਲੋਕਾਂ ਦੀ ਸ਼ਰਧਾ ਸਗੋਂ ਚਕਨਾਚੂਰ ਕਰਨ ਦਾ ਯਤਨ ਕਰ ਰਹੇ ਹੋ। ਤੁਹਾਨੂੰ ਕਹਿਣਾ ਇਹ ਚਾਹੀਦਾ ਸੀ ਵੀ ਆਓ, ਆਉਣ ਵਾਲਿਓ, ਸਰੋਵਰ ਵਿੱਚ ਨਹਾਓ, ਇਸ਼ਨਾਨ ਕਰੋ, ਤਨ ਦੀ ਸੁਸਤੀ ਲਾਹੋ ਤੇ ਦਰਬਾਰ ਸਾਹਿਬ ਨਤਮਸਤਕ ਹੋ ਕੇ ਬਵੋ, ਕੀਰਤਨ ਸੁਣੋ। ਤੇ ਉਹ ਜਿਹੜੀ ਦਰਬਾਰ ਸਾਹਿਬੋਂ ਗੂੰਜ ਪੈਂਦੀ ਹੈ ਨਾ ਬਾਣੀ ਦੀ, ਉਹ ਬਾਣੀ ਆਪਣੇ ਨਾਲ ਆਪਣੇ ਘਰਾਂ ਨੂੰ ਲੈ ਜਿਓ। ਪਾਣੀ ਲੈ ਜਿਓ ਜਾਂ ਨਾ ਲੈ ਜਾਇਓ, ਪਰ ਉਹ ਬਾਣੀ ਆਪਣੇ ਮਨ ਦੇ ਅੰਦਰ ਸੰਭਾਲ ਕੇ ਪੱਲੇ ਬੰਨ੍ਹ ਕੇ ਜ਼ਰੂਰ ਲੈ ਜਿਓ, ਉਹਦੇ ਨਾਲ ਤੁਹਾਡਾ ਸੁਧਾਰ ਹੋਏਗਾ। ਮੇਰੇ ਮੇਰੇ ਵਾਸਤੇ ਤੁਸੀਂ ਕਿੱਦਾਂ ਸੋਚੋਗੇ ਤੁਹਾਡੀ ਮਰਜ਼ੀ ਹੈ, ਪਰ ਮੈਂ ਆਮ ਸਿੱਧੀ ਸਧਾਰਨ ਗੱਲ ਕਹਿ ਰਿਹਾ ਬਈ ਜੇ ਉਹ ਸਰੋਵਰ ਦੇ ਅੰਦਰ ਵਾਕਈ ਇੰਨੀ ਮਹਾਨਤ ਹੈ, ਕੋਹੜੀ ਠੀਕ ਹੁੰਦੇ ਨੇ, ਤੇ ਆ ਚੰਦ ਦਿਨ ਪਹਿਲਾਂ ਇੱਕ ਕੜਾਹੇ 'ਚ ਡਿੱਗ ਕੇ ਸੇਵਾਦਾਰ ਸਿੱਖ, ਸੇਵਾਦਾਰ ਸਿੰਘ, ਜਿਹਦੀ ਵਿਚਾਰੇ ਦੀ ਮੌਤ ਵੀ ਹੋ ਗਈ, ਉਹ ਆਪਣੇ ਪਰਿਵਾਰ ਨੂੰ ਪਿੱਛੇ ਛੱਡ ਗਿਆ, ਉਹਨੂੰ ਚੁੱਕ ਕੇ ਸਰੋਵਰ ਵਿੱਚ ਕਿਉਂ ਨਹੀਂ ਇਸ਼ਨਾਨ ਕਰਾਇਆ? ਉਹਨੂੰ ਚੁੱਕ ਕੇ ਹਸਪੀਟਲ ਵੱਲ ਕਿਉਂ ਲੈ ਕੇ ਭੱਜੇ? ਤੇ ਫਿਰ ਉਹਦੀ ਮੌਤ ਵੀ ਹੋ ਗਈ। ਜਦੋਂ ਤੁਹਾਡੇ ਕੋਲ ਇੰਨੀ ਵੱਡੀ ਤਾਕਤ ਦਾ ਸੋਮਾ ਹੈ ਤੇ ਫਿਰ ਉਹਨੂੰ ਉੱਥੇ ਸਰੋਵਰ ਵਿੱਚ ਨਹਾਉਣਾ ਚਾਹੀਦਾ ਸੀ, ਸਭ ਤੋਂ ਪਹਿਲਾ ਕੰਮ। ਪਰ ਤੁਸੀਂ ਪਹਿਲਾ ਕੰਮ ਕੀ ਕੀਤਾ? ਹਸਪੀਟਲ ਨੂੰ ਭੱਜੇ। ਇਹਦਾ ਮਤਲਬ ਇਹ ਹੈ ਵੀ ਪਤਾ ਤੁਹਾਨੂੰ ਵੀ ਹੈ ਵੀ ਇਹਨੂੰ ਆਰਾਮ ਕਿੱਥੋਂ ਮਿਲ ਸਕਦਾ ਹੈ, ਇਹ ਕਿੱਥੇ ਜਾ ਕੇ ਬਚ ਸਕਦਾ ਹੈ। ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦਾ ਤੁਸਾਂ ਇੱਕ ਜਿਹੜਾ ਕੰਮ ਬੰਨ੍ਹ ਲਿਆ ਵੀ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਗੁੰਮਰਾਹ ਕਰੀ ਚਲੋ, ਸਰੋਵਰ ਵਿੱਚ ਨਹਾਉਣ ਤੱਕ ਹੀ ਸੀਮਿਤ ਰੱਖੋ। ਸਰੋਵਰ ਵਿੱਚ ਨਹਾਓ, ਰੱਜ ਰੱਜ ਨਹਾਓ, ਇੱਕ ਵਾਰ ਨਹਾਓ, ਸੌ ਵਾਰ ਨਹਾਓ, ਰੋਜ਼ ਰੋਜ਼ ਨਹਾਓ, ਪਰ ਸਰੋਵਰ ਵਿੱਚ ਨਹਾਉਣ ਤੋਂ ਬਾਅਦ ਕੁਛ ਨਹੀਂ ਮਿਲਣਾ। ਮਿਲੇਗਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਮੰਨਣ, ਬਾਣੀ ਨੂੰ ਪੜ੍ਹਨ ਤੇ ਬਾਣੀ ਨੂੰ ਆਪਣੇ ਉੱਤੇ ਘਟਾਉਣ ਤੋਂ ਬਾਅਦ, ਲਾਗੂ ਕਰਨ ਤੋਂ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।